ਹੈਲੋ ਬੱਚਿਓ, ਸਾਡੇ ਕੋਲ ਆਈ ਹੈ ਪ੍ਰੈਕਟਿਸ ਸ਼ੀਟ 1 ਵਿਗਿਆਨ ਵਿਸ਼ੇ ਦੀ ਕੰਪੀਟੈਂਸੀ ਐਨਹਾਂਸਮੈਂਟ ਪ੍ਰੋਗਰਾਮ ਵਾਲੀ, ਜਿਸ ਦੇ ਵਿੱਚ 10ਵੀਂ ਕਲਾਸ ਦਾ ਜੋ ਪਾਠ ਹੈ ਪ੍ਰਕਾਸ਼ ਪਰਾਵਰਤਨ ਅਤੇ ਅਪਵਰਤਨ, ਇਸ ਦੇ ਕੁਐਸਚਨ ਨੇ, ਇਹਨਾਂ ਨੂੰ ਅਸੀਂ ਡਿਸਕਸ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜੀ ਪ੍ਰਕਾਸ਼ ਦੀ ਵਿਸ਼ੇਸ਼ਤਾ ਹੈ? ਪ੍ਰਕਾਸ਼ ਦੀ ਵਿਸ਼ੇਸ਼ਤਾ ਕਿਹੜੀ ਹੈ, ਉਹ ਆਪਾਂ ਦੱਸਣੀ ਹੈ। ਪਹਿਲਾ ਆਪਸ਼ਨ ਹੈ ਇਹ ਇੱਕ ਸਿੱਧੀ ਲਾਈਨ ਵਿੱਚ ਯਾਤਰਾ ਕਰਦਾ ਹੈ, ਤਾਂ ਸਹੀ ਹੈ। ਇਸ ਦਾ ਪਰਾਵਰਤਨ ਹੋ ਸਕਦਾ ਹੈ, ਰਿਫਲੈਕਸ਼ਨ ਹੋ ਸਕਦੀ ਹੈ ਇਹਦੀ, ਸਹੀ ਹੈ। ਇਸ ਦਾ ਅਪਵਰਤਨ ਹੋ ਸਕਦਾ ਹੈ, ਪ੍ਰਕਾਸ਼ ਦਾ ਰਿਫਰੈਕਸ਼ਨ ਵੀ ਹੋ ਸਕਦਾ ਹੈ। ਉਪਰੋਕਤ ਸਾਰੇ, ਤਾਂ ਇਸ ਦਾ ਸਹੀ ਆਨਸਰ ਆਏਗਾ ਚੌਥਾ, ਕਿ ਇਹ ਤਿੰਨੋਂ ਹੀ ਪ੍ਰਕਾਸ਼ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੂੰ ਦਰਸਾਉਂਦੇ ਆ। ਦੂਜਾ ਪ੍ਰਸ਼ਨ ਹੈ, ਲੈਂਸ ਦੀ ਸ਼ਕਤੀ, ਪਾਵਰ ਆਫ ਲੈਂਸ the SI ਇਕਾਈ ਕੀ ਹੁੰਦੀ ਹੈ? ਤਾਂ ਲੈਂਸ ਦੀ ਜਿਹੜੀ ਆਪਾਂ ਸ਼ਕਤੀ ਆ, ਉਸ ਨੂੰ ਅਸੀਂ ਕਾਹਦੇ ਵਿੱਚ ਮਾਪਦੇ ਹਾਂ? ਡਾਇਓਪਟਰ ਦੇ ਵਿੱਚ। ਤੀਜਾ ਹੈ, ਪ੍ਰਕਾਸ਼ ਦੇ ਹੇਠਾਂ ਦਿੱਤੇ ਰੰਗਾਂ ਵਿੱਚੋਂ ਕਿਹੜੇ ਰੰਗ ਦੀ ਤਰੰਗ ਲੰਬਾਈ ਸਭ ਤੋਂ ਜ਼ਿਆਦਾ ਹੁੰਦੀ ਹੈ? ਤਾਂ ਇਹ ਤੁਸੀਂ ਵਿਬਗਿਓਰ ਤੋਂ ਯਾਦ ਰੱਖ ਲੈਣਾ ਹੈ। ਵਿਬਗਿਓਰ ਦੇ ਵਿੱਚ ਜੋ ਆਪਣੇ ਕੋਲ ਸਪੈਕਟਰਮ ਦੇ 7 ਦੇ 7 ਰੰਗ ਆ ਜਾਂਦੇ, ਜਿਹਦੇ ਵਿੱਚ ਇਹਦੀ ਜਿਹੜੀ ਤਰੰਗ ਲੰਬਾਈ ਆ ਉਹ ਸਭ ਤੋਂ ਕੀ ਹੁੰਦੀ ਆ? ਘੱਟ। ਉੱਪਰ ਵੱਲ ਨੂੰ ਜਿਵੇਂ ਜਾਂਦੇ ਆਪਾਂ, ਤਰੰਗ ਲੰਬਾਈ ਵੱਧਦੀ ਜਾਂਦੀ ਆ ਤੇ ਰੈੱਡ ਦੀ ਕੀ ਹੁੰਦੀ ਆ? ਸਭ ਤੋਂ ਜ਼ਿਆਦਾ। ਤਾਂ ਸਾਡੇ ਕੋਲ ਕੀ ਆ ਜਾਏਗਾ? ਲਾਲ। ਲਾਲ ਰੰਗ ਦੀ ਜਿਹੜੀ ਤਰੰਗ ਲੰਬਾਈ ਸਭ ਤੋਂ ਜ਼ਿਆਦਾ ਹੁੰਦੀ ਹੈ। ਇਸੇ ਕਰਕੇ ਜਿਹੜੇ ਟ੍ਰੈਫਿਕ ਲਾਈਟਾਂ, ਉਹਦੇ ਵਿੱਚ ਰੁਕਣ ਵਾਸਤੇ ਜਿਹੜੀ ਲਾਈਟ ਹੁੰਦੀ ਹੈ, ਉਸ ਦਾ ਰੰਗ ਕੀ ਹੁੰਦਾ ਹੈਗਾ? ਰੈੱਡ ਹੁੰਦਾ ਹੈਗਾ, ਤਾਂ ਕਿ ਉਹ ਦੂਰ ਤੋਂ ਹੀ ਦਿਖ ਸਕੇ। ਚੌਥਾ ਹੈ, ਇੱਕ ਲੈਂਸ ਜੋ ਕਿਨਾਰਿਆਂ ਨਾਲੋਂ ਮੱਧ ਵਿੱਚੋਂ ਮੋਟਾ ਹੁੰਦਾ ਹੈ, ਇਹਨੂੰ ਕੀ ਕਹਿੰਦੇ ਆਪਾਂ? ਜਿਹੜਾ ਇਸ ਤਰ੍ਹਾਂ ਦਾ ਲੈਂਸ ਹੁੰਦਾ ਕਿ ਸਾਈਡਾਂ ਤੋਂ ਪਤਲਾ ਹੁੰਦਾ, ਵਿਚਕਾਰ ਤੋਂ ਮੋਟਾ ਹੁੰਦਾ, ਉਸ ਨੂੰ ਅਸੀਂ ਕੀ ਬੋਲਦੇ ਹਾਂ? ਉੱਤਲ ਲੈਂਸ। ਪੰਜਵਾਂ ਹੈ, ਦਿੱਤਾ ਗਿਆ ਦਰਪਣ ਉਸ ਵਸਤੂ ਦੇ ਆਕਾਰ ਦਾ ਉਲਟਾ ਪ੍ਰਤੀਬਿੰਬ ਬਣਾਉਂਦਾ ਹੈ, ਦਰਪਣ ਕਿਹੜਾ ਹੋਏਗਾ? ਦਰਪਣ ਦੱਸਣਾ ਆਪਾਂ, ਮਿਰਰ, ਜਿਹੜਾ ਉਲਟਾ ਪ੍ਰਤੀਬਿੰਬ ਬਣਾਉਂਦਾ। ਤਾਂ ਉਲਟਾ ਕੌਣ ਬਣਾਉਂਦਾ ਹੁੰਦਾ ਹੈਗਾ? ਅਵਤਲ ਦਰਪਣ। ਠੀਕ ਹੈ, ਉੱਤਲ ਦਰਪਣ ਤਾਂ ਆਪਾਂ ਦੇਖਦੇ ਹਾਂ ਕਿ ਸਕੂਟਰ, ਕਾਰ, ਮੋਟਰਸਾਈਕਲ, ਉਹਨਾਂ ਦੇ ਸਾਈਡ ਵਾਲੀ ਮਿਰਰ ਜਿਹੜੇ ਹੁੰਦੇ ਉੱਤਲ ਹੁੰਦੇ ਆ, ਉਹਦੇ ਵਿੱਚ ਤਾਂ ਜਿਹੜਾ ਫੋਟੋ ਬਣਦੀ ਹੈ ਉਹ ਸਿੱਧੀ ਬਣਦੀ ਹੈ। ਸਮਤਲ ਦਰਪਣ ਜਿਹੜਾ ਘਰੇ ਆਪਾਂ ਜਿਸ ਦੇ ਆਪਣੇ ਆਪ ਨੂੰ ਦੇਖਦੇ ਹਾਂ, ਉਹ ਘਰੇ ਹੁੰਦਾ ਸਮਤਲ ਦਰਪਣ। ਤਾਂ ਉਪਰੋਕਤ ਸਾਰੇ ਤਾਂ ਆਉਣਾ ਨਹੀਂਗਾ, ਤੇ ਇਸ ਦੇ ਆਨਸਰ ਕਿਹੜਾ ਆਏਗਾ? ਅਵਤਲ ਦਰਪਣ। ਅੱਗੇ ਹੈ, ਨਾਈ ਵਾਲ ਕੱਟਣ ਸਮੇਂ ਕਿਸੇ ਵਿਅਕਤੀ ਦਾ ਸਿੱਧਾ ਅਤੇ ਵੱਡਾ ਪ੍ਰਤੀਬਿੰਬ ਦੇਖਣਾ ਚਾਹੁੰਦਾ ਹੈ, ਉਹ ਆਪਣੀ ਦੁਕਾਨ ਵਿੱਚ ਕਿਸ ਤਰ੍ਹਾਂ ਦਾ ਦਰਪਣ ਇਸਤੇਮਾਲ ਕਰੇਗਾ? ਤਾਂ ਸਿੱਧਾ ਤੇ ਵੱਡਾ ਪ੍ਰਤੀਬਿੰਬ ਦੇਖਣ ਵਾਸਤੇ ਉਹ ਕਿਹੜਾ? ਅਵਤਲ ਦਰਪਣ ਦੀ ਵਰਤੋਂ ਕਰੇਗਾ। ਸੱਤਵਾਂ ਹੈ, ਅਵਤਾਰ ਦੇ ਦੰਦਾਂ ਵਿੱਚ ਪੀੜ ਹੋਣ ਕਾਰਨ ਡਾਕਟਰ ਨੇ ਦਰਪਣ ਰਾਹੀਂ ਉਸ ਦੇ ਦੰਦਾਂ ਦਾ ਮੁਆਇਨਾ ਕੀਤਾ। ਡਾਕਟਰ ਵੱਲੋਂ ਕਿਹੜਾ ਦਰਪਣ ਉਪਯੋਗ ਵਿੱਚ ਲਿਆਂਦਾ ਗਿਆ? ਸਿੱਧਾ ਤੇ ਵੱਡਾ ਪ੍ਰਤੀਬਿੰਬ ਇੱਥੇ ਉਸਨੇ ਦੇਖਣਾ ਹੈ, ਤਾਂ ਇੱਥੇ ਉਹ ਕਿਹੜਾ ਵਰਤੇਗਾ? ਅਵਤਲ ਦਰਪਣ। ਅੱਠਵਾਂ ਹੈ, ਅਧਿਆਪਕ ਨੇ ਕਲਾਸ ਵਿੱਚ ਅੱਜ ਵਿਦਿਆਰਥੀਆਂ ਨੂੰ ਦਰਪਣ ਫਾਰਮੂਲੇ ਬਾਰੇ ਸਮਝਾਇਆ। ਦਰਪਣ ਫਾਰਮੂਲਾ ਕਿਸ ਦਰਪਣ ਲਈ ਇਸਤੇਮਾਲ ਹੁੰਦਾ ਹੈ? ਤਾਂ ਦਰਪਣ ਫਾਰਮੂਲਾ ਜਿੰਨੇ ਵੀ ਪ੍ਰਕਾਰ ਦੇ ਦਰਪਣ ਹੁੰਦੇ ਆ, ਉਹਨਾਂ ਸਾਰਿਆਂ ਉੱਪਰ ਹੀ ਲਾਗੂ ਹੁੰਦਾ, ਤੇ ਇਸ ਦਾ ਆਨਸਰ ਆਏਗਾ ਉਪਰੋਕਤ ਸਾਰੇ। ਉੱਤਲ, ਅਵਤਲ, ਸਮਤਲ ਦਰਪਣ ਸਾਰਿਆਂ ਤੇ ਲਾਗੂ ਹੁੰਦਾ ਇਹ। ਨੌਵਾਂ ਹੈ, ਸਮਤਲ ਦਰਪਣ ਕਿਸ ਤਰ੍ਹਾਂ ਦਾ ਪ੍ਰਤੀਬਿੰਬ ਬਣਾਉਂਦਾ ਹੈ? ਸਮਤਲ ਦਰਪਣ ਜਿਸ ਦੇ ਵਿੱਚ ਅਸੀਂ ਆਪਣੇ ਆਪ ਨੂੰ ਰੋਜ਼ ਦੇਖਦੇ ਹਾਂ, ਉਹ ਆਭਾਸੀ ਤੇ ਸਿੱਧਾ ਪ੍ਰਤੀਬਿੰਬ ਬਣਾਉਂਦਾ ਹੈ, ਵਸਤੂ ਦੇ ਆਕਾਰ ਦੇ ਬਰਾਬਰ ਪ੍ਰਤੀਬਿੰਬ ਹੁੰਦਾ ਹੈ, ਪਾਸਾ ਪਰਿਵਰਤਿਤ ਹੁੰਦਾ ਹੈ, ਲੇਟਰਲ ਇਨਵਰਜਨ ਜਿਹਨੂੰ ਅਸੀਂ ਬੋਲਦੇ ਹਾਂ ਕਿ ਲੈਫਟ ਆ ਜਿਹੜਾ ਉਹ ਰਾਈਟ ਹੋ ਜਾਂਦਾ ਹੈ ਉਹਦੇ ਵਿੱਚ ਤੇ ਰਾਈਟ ਲੈਫਟ ਹੋ ਜਾਂਦਾ ਹੈ। ਤਾਂ ਸਮਤਲ ਦਰਪਣ ਦੁਆਰਾ ਇਹ ਤਿੰਨੋਂ ਹੀ ਜਿਹੜੇ ਆ ਉਹ ਹੁੰਦੇ ਆ, ਤਾਂ ਇਸ ਦਾ ਆਨਸਰ ਆਏਗਾ ਚੌਥਾ, ਉਪਰੋਕਤ ਸਾਰੇ।
10ਵਾਂ ਹੈ, ਹੈਪੀ ਕੋਲੋਂ ਇੱਕ ਸਿੱਕਾ ਪਾਣੀ ਨਾਲ ਭਰੇ ਗਲਾਸ ਵਿੱਚ ਡਿੱਗ ਗਿਆ। ਹੈਪੀ ਨੋਟ ਕਰਦਾ ਹੈ ਕਿ ਸਿੱਕਾ ਉੱਠਿਆ ਪ੍ਰਤੀਤ ਹੁੰਦਾ ਹੈ। ਅਜਿਹਾ ਕਿਸ ਕਾਰਨ ਹੁੰਦਾ ਹੈ? ਗਲਾਸ ਦੇ ਵਿੱਚ ਜਦੋਂ ਪਾਣੀ ਹੈ, ਉਹਦੇ ਵਿੱਚ ਸਿੱਕਾ ਡਿੱਗ ਗਿਆ ਤਾਂ ਉਹ ਬਿਲਕੁਲ ਥੱਲੇ ਨਹੀਂ ਪ੍ਰਤੀਤ ਹੋਣਾ ਉਹਨੇ, ਉਹ ਕਿੱਥੇ ਥੋੜਾ ਉੱਠਿਆ ਪ੍ਰਤੀਤ ਹੁੰਦਾ ਹੈ। ਕਾਹਦੇ ਕਰਕੇ ਹੁੰਦਾ ਹੈ? ਅਪਵਰਤਨ ਦੇ ਕਾਰਨ, ਰਿਫਰੈਕਸ਼ਨ ਆਫ ਲਾਈਟ ਦੇ ਕਰਕੇ ਜਿਹੜਾ ਸਿੱਕਾ ਉਹ ਥੋੜਾ ਉੱਠਿਆ ਪ੍ਰਤੀਤ ਹੁੰਦਾ ਉਹਦੇ ਵਿੱਚ। 11ਵਾਂ ਹੈ, ਅਧਿਆਪਕ ਨੇ ਅੱਜ ਇੱਕ ਦੱਸਿਆ ਕਿ ਇੱਕ ਅਜਿਹਾ ਦਰਪਣ ਹੈ ਜਿਸ ਤੋਂ ਤੁਸੀਂ ਕਿੰਨੀ ਵੀ ਦੂਰੀ ਉੱਤੇ ਖੜੇ ਹੋਵੋ, ਤੁਹਾਡਾ ਪ੍ਰਤੀਬਿੰਬ ਹਮੇਸ਼ਾ ਸਿੱਧਾ ਤੇ ਛੋਟੇ ਆਕਾਰ ਦਾ ਪ੍ਰਤੀਤ ਹੁੰਦਾ ਹੈ। ਤਾਂ ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਜਿੰਨੇ ਵੀ ਮੋਟਰ ਕਾਰਾਂ ਹੁੰਦੀਆਂ, ਉਹਨਾਂ ਸਾਰਿਆਂ ਦੇ ਸਾਈਡ ਜਿਹੜੇ ਮਿਰਰ ਹੁੰਦੇ ਹੈਗੇ, ਉਹਨਾਂ ਵਿੱਚ ਉੱਤਲ ਦਰਪਣ ਹੁੰਦਾ ਹੈ, ਜਿਹਦੇ ਵਿੱਚ ਸਾਨੂੰ ਸਿੱਧਾ ਤੇ ਛੋਟਾ ਪ੍ਰਤੀਬਿੰਬ ਮਿਲਦਾ ਹਮੇਸ਼ਾ ਹੀ। ਤਾਂ ਇਸ ਦਾ ਆਨਸਰ ਹੈ ਪਹਿਲੀ ਆਪਸ਼ਨ। 12ਵਾਂ, ਕਾਰ ਵਿੱਚ ਸਫ਼ਰ ਕਰਦਿਆਂ ਰਮੇਸ਼ ਨੇ ਵੇਖਿਆ ਕਿ ਪਿੱਛੇ ਦੀ ਆਵਾਜਾਈ ਵੇਖਣ ਲਈ ਵਰਤੇ ਜਾਣ ਵਾਲੇ ਦਰਪਣ ਵਿੱਚ ਬਹੁਤ ਵੱਡੇ ਖੇਤਰ ਨੂੰ ਵੇਖਿਆ ਜਾ ਸਕਦਾ ਹੈ। ਤਾਂ ਇਹ ਕਿਹੜਾ ਦਰਪਣ ਹੈ? ਤਾਂ ਇਹ ਵੀ ਕੀ ਆ? ਉੱਤਲ ਦਰਪਣ। 13ਵਾਂ ਹੈ, ਵਹੀਕਲ ਵਿੱਚ ਪਿੱਛੇ ਦਾ ਟ੍ਰੈਫਿਕ ਦੇਖਣ ਲਈ ਕਿਸ ਦਰਪਣ ਦਾ ਉਪਯੋਗ ਕੀਤਾ ਜਾਂਦਾ ਹੈ? ਤਾਂ ਉੱਤਲ ਦਰਪਣ। ਇਹ ਤਿੰਨੋਂ ਕੁਐਸਚਨ ਇੱਕੋ ਜਿਹੇ ਨੇ। ਸਮਤਲ ਦਰਪਣ ਦੀ ਫੋਕਸ ਦੂਰੀ ਕਿੰਨੀ ਹੁੰਦੀ ਹੈ? ਸਮਤਲ ਦਰਪਣ ਜੋ ਪਲੇਨ ਮਿਰਰ ਹੁੰਦਾ ਹੈ, ਉਸ ਦੀ ਜਿਹੜੀ ਫੋਕਲ ਲੈਂਥ ਉਹ ਕੀ ਹੁੰਦੀ ਹੈ? ਇਨਫਿਨਿਟੀ, ਅਨੰਤ। 15ਵਾਂ ਹੈ, ਮਨੁੱਖੀ ਅੱਖ ਵਿੱਚ ਕਿਹੜਾ ਲੈਂਸ ਹੁੰਦਾ ਹੈ? ਮਨੁੱਖੀ ਅੱਖ ਦੇ ਵਿੱਚ ਕਿਹੜਾ ਲੈਂਸ ਪਾਇਆ ਜਾਂਦਾ ਹੈ? ਉੱਤਲ ਲੈਂਸ। ਤਾਂ ਇਹ ਸਾਡੇ 15 ਕੁਐਸਚਨ ਸੀ ਪਹਿਲੀ ਵਰਕਸ਼ੀਟ ਦੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਚੰਗੀ ਲੱਗੇਗੀ। ਜੇਕਰ ਚੰਗੀ ਲੱਗੇ ਤਾਂ ਅੱਗੇ ਆਪਣੇ ਦੋਸਤਾਂ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ।